ਜਦੋਂ ਵੀ ਉਸ ਨੂੰ ਥੋੜ੍ਹੀ ਜਿਹੀ ਸੁਰਤ ਆਉਂਦੀ, ਉਹ ਇੱਕੋ ਹੀ ਫਿਕਰਾ ਬੋਲਦਾ, "ਡਾਕ ਸਾਹਿਬ, ਮੈਂ ਪਾਗਲ ਨਹੀਂ ਹਾਂ, ਮੈਂ ਪਾਗਲ ਨਹੀਂ ਹਾਂ।" ਤੇ ਡਾਕਟਰ ਸਾਹਿਬ ਦੀਆਂ ਹਦਾਇਤਾਂ ਅਨੁਸਾਰ ਅਸੀਂ ਝੱਟ ਉਸ ਦੇ ਨਸ਼ੇ ਦਾ ਟੀਕਾ ਲਾ ਦਿੰਦੇ। ਉਹ ਟੀਕਾ ਨਾ ਲਵਾਉਣ ਦੀ ਪੂਰੀ ਕੋਸ਼ਿਸ਼ ਕਰਦਾ, ਪਰ ਅਸੀਂ ਆਪਣੀ ਸਹੂਲੀਅਤ ਲਈ ਉਸ ਦੇ ਜਬਰੀ ਟੀਕਾ ਲਾ ਹੀ ਦਿੰਦੇ ਤੇ ਉਹ ਪੰਜ ਮਿੰਟਾਂ ਵਿੱਚ ਸੌਂ ਜਾਂਦਾ। ਹਸਪਤਾਲ ਦਾ ਸਾਰਾ ਸਟਾਫ਼ ਉਸ ਕੋਲੋਂ ਬਹੁਤ ਪਰੇਸ਼ਾਨ ਸੀ, ਕਿਉਂਕਿ ਉਹ ਹਰ ਨਰਸ, ਡਾਕਟਰ, ਕੰਪਾਊਂਡਰ ਤੇ ਸਫ਼ਾਈ ਵਾਲਾ ਜੋ ਵੀ ਉਸ ਦੇ ਨੇੜੇ ਜਾਂਦਾ, ਇਹ ਉਸ ਨੂੰ ਆਪਣੀ ਰਾਮ ਕਹਾਣੀ ਸੁਣਾਉਣੀ ਸ਼ੁਰੂ ਕਰ ਦਿੰਦਾ। ਬਹੁਤ ਲੰਮੀਆਂ-ਲੰਮੀਆਂ ਗੱਲਾਂ ਕਰਦਾ। ਕਿਸੇ ਗੱਲ ਦਾ ਕੋਈ ਸਿਰਾ ਨਹੀਂ ਸੀ ਹੁੰਦਾ, ਪਰ ਇਹ ਜ਼ਰੂਰ ਆਖਦਾ, "ਡਾਕ ਸਾਹਿਬ, ਮੈਂ ਪਾਗਲ ਨਹੀਂ ਹਾਂ, ਡਾਕ ਸਾਹਿਬ, ਮੈਂ ਪਾਗਲ ਨਹੀਂ ਹਾਂ।" ਭਾਰਤ ਦਿਮਾਗੀ ਹਸਪਤਾਲ ਵਿੱਚ ਅਕਸਰ ਅਜਿਹੇ ਮਰੀਜ਼ ਆਉਂਦੇ ਹੀ ਰਹਿੰਦੇ ਹਨ। ਸਾਨੂੰ ਇੱਕ ਗੱਲ ਸਿਖਾਈ ਜਾਂਦੀ ਹੈ ਕਿ ਕੋਈ ਵੀ ਪਾਗਲ ਆਪਣੇ ਆਪ ਨੂੰ ਪਾਗਲ ਮੰਨਣ ਲਈ ਤਿਆਰ ਨਹੀਂ ਹੁੰਦਾ ਤੇ ਨਸ਼ੇ ਦਾ ਟੀਕਾ ਹੀ ਉਸ ਦਾ ਹੱਲ ਹੁੰਦਾ ਹੈ। ਇਸ ਦਾ ਪਤਾ ਲੈਣ ਬਹੁਤ ਸਾਰੇ ਲੋਕ ਆਉਂਦੇ ਹਨ। ਜਿਵੇਂ ਇਹ ਪੜ੍ਹਿਆ ਲਿਖਿਆ ਹੈ, ਇਸ ਦੇ ਰਿਸ਼ਤੇਦਾਰ ਵੀ ਪੜ੍ਹੇ ਲਿਖੇ ਤੇ ਚੰਗੀਆਂ ਪੋਸਟਾਂ 'ਤੇ ਲੱਗੇ ਹੋਏ ਲੱਗਦੇ ਹਨ। ਉਹ ਅਕਸਰ ਸਵੇਰੇ ਸ਼ਾਮ ਹਸਪਤਾਲ ਵਿੱਚ ਗੇੜਾ ਮਾਰਦੇ ਹਨ, ਪਰ ਇਹ ਉਹਨਾਂ ਨੂੰ ਵੇਖ ਕੇ ਜ਼ਿਆਦਾ ਚੀਕਦਾ ਤੇ ਕਦੇ-ਕਦੇ ਉਹਨਾਂ ਨੂੰ ਆਪਣੇ ਕਮਰੇ ਵਿੱਚੋਂ ਬਾਹਰ ਵੀ ਕੱਢ ਦਿੰਦਾ ਤੇ ਉਹ ਵੀ ਭਾਰੀ ਮਨ ਨਾਲ ਬਾਹਰ ਨਿਕਲ ਜਾਂਦੇ। ਇਹ ਉਹਨਾਂ ਨੂੰ ਗੰਦੀਆਂ ਗਾਲ੍ਹਾਂ ਵੀ ਕੱਢਦਾ। ਮੈਨੂੰ ਇਹ ਹਸਪਤਾਲ ਵਿੱਚ ਕੰਮ ਕਰਦੀ ਨੂੰ ਹਜੇ ਚਾਹੇ ਪੰਜ ਛੇ ਸਾਲ ਹੀ ਹੋਏ ਸਨ। ਹਜ਼ਾਰਾਂ ਮਰੀਜ਼ ਆਏ ਤੇ ਹਜ਼ਾਰਾਂ ਮਰੀਜ਼ਾਂ ਦਾ ਇਲਾਜ ਕੀਤਾ, ਪਰ ਕਦੇ ਕਿਸੇ ਮਰੀਜ਼ ਦਾ ਪਿਛੋਕੜ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਇਸ ਮਰੀਜ਼ ਦੀਆਂ ਗੱਲਾਂ ਮੈਨੂੰ ਕੁਝ ਸੱਚ ਜਿਹੀਆਂ ਲੱਗਦੀਆਂ। ਮੇਰਾ ਬਥੇਰਾ ਦਿਲ ਕਰਦਾ ਕਿ ਇਸ ਦੀ ਵਿਥਿਆ ਸੁਣਾਂ, ਪਰ ਹਸਪਤਾਲ ਦੇ ਨਿਯਮ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦੇ ਸਨ। ਬਾਕੀ ਡਾਕਟਰ ਸਾਹਿਬ ਵੀ ਕਿਸੇ ਹਸਪਤਾਲ ਦੇ ਮੁਲਾਜ਼ਮ ਦੀ ਕਿਸੇ ਮਰੀਜ਼ ਨਾਲ ਨੇੜਤਾ ਬਰਦਾਸ਼ਤ ਨਹੀਂ ਸੀ ਕਰਦੇ, ਕਿਉਂਕਿ ਜਦੋਂ ਕੋਈ ਹਸਪਤਾਲ ਦਾ ਵਰਕਰ ਮਰੀਜ਼ ਨਾਲ ਨੇੜਤਾ ਵਧਾਏਗਾ ਤਾਂ ਉਹ ਹਸਪਤਾਲ ਦਾ ਅਨੁਸ਼ਾਸਨ ਭੰਗ ਕਰਨ ਦੀ ਕੋਸ਼ਿਸ਼ ਕਰੇਗਾ। ਪਰ ਇਹ ਹਰ ਇੱਕ ਨੂੰ ਡਾਕ ਸਾਹਿਬ ਆਖ ਕੇ ਹੀ ਬੁਲਾਉਂਦਾ, ਜੋ ਵੀ ਇਸ ਦੇ ਬੈੱਡ ਦੇ ਨੇੜੇ ਆਉਂਦਾ। ਬਾਕੀ ਦੇ ਕਰਮਚਾਰੀ ਇਸ ਦੀਆਂ ਗੱਲਾਂ 'ਤੇ ਹੱਸਦੇ, ਪਰ ਪਤਾ ਨਹੀਂ ਮੈਨੂੰ ਇਹ ਮਰੀਜ਼ 'ਚ ਅਪਣੱਤ ਜਿਹੀ ਦਿਸਦੀ ਤੇ ਮੈਨੂੰ ਆਪਣੇ ਪਾਪਾ ਦੀ ਝਲਕ ਜਿਹੀ ਨਜ਼ਰ ਆਉਂਦੀ। ਪਰ ਫਿਰ ਵੀ ਮੈਂ ਆਪਣੇ ਕੰਮ ਵੱਲ ਹੀ ਧਿਆਨ ਦਿੰਦੀ।
ਉਸ ਦਿਨ ਤਾਂ ਇਸ ਨੇ ਹੱਦ ਹੀ ਕਰ ਦਿੱਤੀ। ਇਸ ਨੇ ਟੀਕਾ ਲਾਉਂਦੇ ਦੀ ਮੇਰੀ ਬਾਂਹ ਫੜ ਲਈ ਤੇ ਕਹਿੰਦਾ, ਪਹਿਲਾਂ ਮੇਰੀ ਗੱਲ ਸੁਣੋ, ਫਿਰ ਟੀਕੇ ਚਾਹੇ ਇੱਕ ਦੀ ਬਜਾਏ ਦੋ ਲਾ ਦਿਓ। ਮੈਂ ਕਿਹਾ, ਚੰਗਾ ਦੱਸੋ, ਤੇ ਮੈਂ ਇਸ ਦੇ ਬੈੱਡ ਦੇ ਕਿਨਾਰੇ 'ਤੇ ਹੀ ਬੈਠ ਗਈ। ਇਸ ਨੇ ਅਜੇ ਬੋਲਣਾ ਸ਼ੁਰੂ ਕੀਤਾ ਹੀ ਸੀ ਕਿ ਹੁੱਕੀਆਂ ਲੈ ਕੇ ਰੋਣ ਲੱਗ ਪਿਆ। ਕਾਫ਼ੀ ਦੇਰ ਰੋਣ ਤੋਂ ਬਾਅਦ ਜਦੋਂ ਇਹ ਚੁੱਪ ਹੋਇਆ ਤਾਂ ਕਹਿੰਦਾ, ਡਾਕਟਰ ਸਾਹਿਬ, ਮੈਂ ਪਾਗਲ ਨਹੀਂ ਹਾਂ। ਮੈਂ ਕਿਹਾ, ਇਹ ਤਾਂ ਮੈਨੂੰ ਪਤਾ ਹੈ, ਅੱਗੇ ਦੱਸੋ ਕੀ ਗੱਲ ਹੈ? ਤੁਸੀਂ ਇਸ ਤਰ੍ਹਾਂ ਕਿਉਂ ਕਰਦੇ ਹੋ? ਕਿਉਂ ਤੁਸੀਂ ਸਾਰਿਆਂ ਨੂੰ ਪਰੇਸ਼ਾਨ ਕਰਦੇ ਹੋ? ਆਂਟੀ ਜੀ ਕਿੰਨਾ ਰੋਂਦੇ ਹਨ, ਬਾਕੀ ਰਿਸ਼ਤੇਦਾਰ ਕਿੰਨਾ ਪਰੇਸ਼ਾਨ ਹਨ ਤੁਹਾਡੇ ਕਰਕੇ। ਮੈਂ ਉਸਨੂੰ ਬਲਚਾ ਕੇ ਪੁੱਛਣ ਦੀ ਕੋਸ਼ਿਸ਼ ਕੀਤੀ। ਮੇਰੇ ਉਸਨੂੰ ਆਦਰ ਨਾਲ ਬੁਲਾਉਣ ਦਾ ਹੀ ਅਸਰ ਸੀ ਕਿ ਉਹ ਆਰਾਮ ਨਾਲ ਬੈਠ ਗਿਆ ਤੇ ਉਸਨੇ ਫਿਰ ਤੋਂ ਬੋਲਣਾ ਸ਼ੁਰੂ ਕਰ ਦਿੱਤਾ। ਡਾਕਟਰ ਸਾਹਿਬ, ਦਰਅਸਲ ਗੱਲ ਇਹ ਹੈ ਕਿ ਮੈਨੂੰ ਇਹਨਾਂ ਨੇ ਹੀ ਦੁਖੀ ਕੀਤਾ ਹੈ। ਜਿਹੜੇ ਅੱਜ ਮੇਰੇ ਹਮਦਰਦ ਬਣਦੇ ਹਨ, ਆਹ ਜੋ ਤਿੰਨ ਚਾਰ ਫਿਰਦੇ ਹਨ ਲੋਕਾਂ ਦੀ ਹਮਦਰਦੀ ਬਟੋਰਦੇ, ਇਹ ਹੀ ਮੇਰੀ ਇਸ ਹਾਲਤ ਦੇ ਜ਼ਿੰਮੇਵਾਰ ਹਨ। ਮੇਰੀ ਖੁਸ਼ਹਾਲ ਜ਼ਿੰਦਗੀ ਨੂੰ ਖ਼ਤਮ ਕਰਨ ਵਾਲੇ ਇਹੀ ਹਨ। ਮੈਂ ਕੀ ਕੀ ਦੱਸਾਂ, ਮੈਂ ਇੰਨਾ ਹੀ ਹਾਂ ਕਿ ਹਾਂ ਵਿੱਚ ਹਾਂ ਮਿਲਾਈ ਨਹੀਂ, ਇਹ ਚਾਰੇ ਮੇਰੇ ਹੀ ਖ਼ਿਲਾਫ਼ ਹੋ ਗਏ। ਮੇਰੇ ਖ਼ਿਲਾਫ਼ ਹੀ ਸਾਜ਼ਿਸ਼ਾਂ ਘੜਨ ਲੱਗ ਪਏ। ਇਹਨਾਂ ਦੀਆਂ ਕਰਤੂਤਾਂ ਤੇ ਨਲਾਇਕੀਆਂ ਨੇ ਮੈਨੂੰ ਪਾਗਲ ਕਰ ਦਿੱਤਾ। ਆਹ ਜਿਹੜਾ ਸਭ ਤੋਂ ਵੱਡਾ ਹੈ, ਨਿਮਰਤਾ ਦੀ ਮੂਰਤ ਨਜ਼ਰ ਆਉਂਦਾ ਹੈ। ਇਹ ਮਾਂ-ਪਿਓ ਨੂੰ ਪੈਨਸ਼ਨ ਬਦਲੇ ਰੋਟੀ ਦਿੰਦਾ ਹੈ। ਮਾਂ-ਪਿਓ ਦੇ ਬੋਲਣ ਤੇ ਸਮਾਜ ਵਿੱਚ ਵਰਤਣ 'ਤੇ ਪੂਰੀ ਪਾਬੰਦੀ ਲਾਈ ਬੈਠਾ ਹੈ। ਇਹ ਮਾਂ ਦੇ ਫੋਨ 'ਤੇ ਵੀ ਕੰਟਰੋਲ ਰੱਖਦਾ ਹੈ। ਇਸ ਨੂੰ ਭੈਣਾਂ ਦੇ ਵਾਰ-ਵਾਰ ਪੇਕੇ ਆਉਣ 'ਤੇ ਵੀ ਇਤਰਾਜ਼ ਹੈ। ਇਸੇ ਕਰਕੇ ਹੀ ਇਸ ਨੇ ਆਪਣੀ ਸਕੀ ਭੈਣ ਨੂੰ ਆਪਣੇ ਘਰੇ ਆਉਣ ਤੋਂ ਰੋਕ ਦਿੱਤਾ। ਮਾਵਾਂ ਧੀਆਂ ਨੂੰ ਦੁੱਖ-ਸੁੱਖ ਸਾਂਝਾ ਨਹੀਂ ਕਰਨ ਦਿੰਦਾ। ਹਾਂਜੀ ਹਾਂ ਜੀ ਜੀ ਕਰਨ ਨੂੰ ਬਹੁਤ ਹੁਸ਼ਿਆਰ ਹੈ। ਮਾਮਾ, ਮਾਸੀ, ਭੂਆ ਗੱਲ ਕੀ, ਹਰ ਇੱਕ ਨੂੰ ਪੈਰੀਂ ਪੈਣਾ ਇਸ ਦੀ ਆਦਤ ਹੈ, ਪਰ ਦਿਲ ਦਾ ਖੋਟਾ ਹੈ ਤੇ ਕਿਸੇ ਦਾ ਵੀ ਸਕਾ ਨਹੀਂ ਹੈ। ਇਹ ਆਦਤਨ ਭਾਨੀ ਮਾਰ ਹੈ। ਇਹ ਬਾਕੀ ਦੇ ਤਿੰਨੇ ਭਰਾਵਾਂ ਨੂੰ ਆਪਣੇ ਮਗਰ ਲਾਈ ਫਿਰਦਾ ਹੈ। ਪੈਸੇ ਦਾ ਪੀਰ ਤੇ ਚੀਪੜ ਹੈ। ਹੁਣ ਤੂੰ ਹੀ ਦੱਸ ਮੈਂ ਇਸ ਦੇ ਗੁਣ ਕਿਵੇਂ ਗਾਵਾਂ ਤੇ ਕਿਸ ਮੂੰਹ ਨਾਲ ਇਸ ਨੂੰ ਜੀ ਜੀ ਆਖਾਂ।
ਕੀ ਮੈਂ ਵੀ ਇਸ ਦੀਆਂ ਗੱਲਾਂ ਨਾਲ ਸਹਿਮਤ ਹੋ ਜਾਵਾਂ? ਜੇ ਨਹੀਂ, ਫਿਰ ਮੈਂ ਪਾਗਲ ਹਾਂ। ਤੇ ਹੁਣ ਗੱਲ ਇਸ ਦੂਜੇ ਦੀ ਕਰਦੇ ਹਾਂ। ਪੜ੍ਹਿਆ ਲਿਖਿਆ ਅਫ਼ਸਰ ਹੈ, ਪਰ ਦਿਮਾਗ ਦਾ ਕੋਰਾ ਹੈ। ਬਸ ਇਸ ਨੂੰ ਆਪਣੇ ਸਹੁਰੇ ਤੇ ਬੱਚੇ ਹੀ ਦਿਖਦੇ ਹਨ। ਕਿਸੇ ਭੈਣ-ਭਰਾ, ਭੂਆ-ਮਾਸੀ ਨਾਲ ਕੋਈ ਮਤਲਬ ਨਹੀਂ। ਹਾਂ, ਵੱਡੇ ਨਾਲ ਇਸ ਦੀ ਸ਼ੁਰੂ ਤੋਂ ਹੀ ਨਹੀਂ ਬਣੀ, ਕਿਉਂਕਿ ਇਹ ਵੱਡੇ ਦਾ ਸਾਢੂ ਨਹੀਂ ਬਣਿਆ। ਇਸ ਦਾ ਖੌਰ ਵੱਡੇ ਤੇ ਉਸ ਦੇ ਘਰਵਾਲੀ ਨੇ ਦਿਲੋਂ ਨਹੀਂ ਗਵਾਇਆ। ਪਰ ਇਹ ਭਰਾਵਾਂ ਦੀ ਯੂਨੀਅਨ ਦਾ ਸਰਗਰਮ ਮੈਂਬਰ ਹੈ। ਪੁਰਾਣੇ ਮਿਹਣੇ ਦੇਣ ਦੇ ਮਾਮਲੇ ਵਿੱਚ ਜ਼ਨਾਨੀਆਂ ਵੀ ਇਸ ਤੋਂ ਕਾਫ਼ੀ ਪਿੱਛੇ ਹਨ। ਇਸ ਦੇ ਆਧਾਰਹੀਣ ਤਰਕ ਜੱਗ ਤੋਂ ਨਿਰਾਲੇ ਹੁੰਦੇ ਹਨ ਤੇ ਇਸ ਦਾ ਗੁੱਸਾ ਵੀ ਕੀ ਕਰਨਾ, ਬੱਚੇ ਵੀ ਇਸ 'ਤੇ ਹੱਸਦੇ ਹਨ। ਬਹੁਤਾ ਸਿਆਣਾ ਬਣਦਾ ਹੈ ਤੇ ਇਹੀ ਮੈਨੂੰ ਪਾਗਲ ਦੱਸਦਾ ਹੈ, ਪਰ ਮੈਨੂੰ ਤਾਂ ਇਹ ਪਾਗਲ ਲੱਗਦਾ ਹੈ, ਜਦੋਂ ਕਿ ਪਾਗਲ ਮੈਂ ਨਹੀਂ ਹਾਂ, ਪਾਗਲ ਤਾਂ ਇਹ ਹੈ। ਆਹ ਨਿੱਕਾ, ਪਤਾ ਨਹੀਂ ਇਸ ਨੇ ਆਪਣੀ ਅਕਲ ਕਿੱਥੇ ਗਹਿਣੇ ਰੱਖੀ ਹੋਈ ਹੈ। ਠੀਕ ਹੈ, ਵੱਡੇ ਦਾ ਕਹਿਣਾ ਮੰਨ ਕੇ ਉਸਦਾ ਸਾਢੂ ਬਣ ਗਿਆ, ਪਰ ਇਸ ਦਾ ਮਤਲਬ ਇਹ ਵੀ ਤਾਂ ਨਹੀਂ ਕਿ ਇਸ ਦੀ ਆਪਣੀ ਜ਼ਮੀਰ ਮਰ ਗਈ। ਵੱਡੇ ਨੂੰ ਤੇ ਉਸਦੇ ਘਰਵਾਲੀ ਯਾਨੀ ਆਪਣੀ ਸਾਲੀ ਨੂੰ ਖੁਸ਼ ਕਰਨ ਦਾ ਮਾਰਾ ਸਾਰੇ ਰਿਸ਼ਤੇ-ਨਾਤਿਆਂ ਨੂੰ ਤਾਕ ਵਿੱਚ ਰੱਖ ਕੇ ਹਰ ਇੱਕ ਨੂੰ ਅਵਾ-ਤਵਾ ਬੋਲਦਾ ਰਹਿੰਦਾ ਹੈ ਤੇ ਵੱਡੇ ਦੀਆਂ ਉਂਗਲਾਂ 'ਤੇ ਚੜ੍ਹਿਆ ਹਰ ਕਿਸੇ ਦੀ ਬੇਇੱਜ਼ਤੀ ਕਰਨ ਲੱਗ ਗਿਆ। ਪਲ ਵੀ ਨਹੀਂ ਲਾਉਂਦਾ। ਮਾਂ-ਪਿਓ ਦਾ ਹਮਦਰਦ ਬਣਨ ਦਾ ਢੌਂਗ ਕਰਨ ਵਾਲਾ ਇਹ ਅੱਸੀ ਸਾਲਾ ਮਾਂ-ਪਿਓ ਨੂੰ ਇਕੱਲਿਆਂ ਛੱਡ ਕੇ ਸ਼ਹਿਰ ਆ ਗਿਆ ਸੀ। ਇਸ ਨੇ ਇਹ ਨਹੀਂ ਸੋਚਿਆ ਕਿ ਸੱਤਰ ਸਾਲਾ ਬਜ਼ੁਰਗ ਮਾਂ ਰੋਟੀ ਕਿਵੇਂ ਪਕਾਏਗੀ। ਇਹਨੇ ਕਦੇ ਇਹ ਨਹੀਂ ਸੋਚਿਆ ਕਿ ਮਾਂ-ਪਿਓ ਨੇ ਇਸ ਨੂੰ ਕਿਵੇਂ ਪੜ੍ਹਾਇਆ ਹੈ ਤੇ ਉਸੇ ਮਾਂ ਨੂੰ ਭੱਜ-ਭੱਜ ਪੈਂਦਾ ਹੈ। ਭੈਣ ਦਾ ਦੁਸ਼ਮਣ ਬਣਿਆ ਬੈਠਾ ਹੈ ਤੇ ਇਹ ਭੁੱਲ ਗਿਆ ਕਿ ਇਸ ਦੀ ਧੀ ਵੀ ਕਿਸੇ ਦੀ ਭੈਣ ਹੈ। ਜਿਵੇਂ ਤੂੰ ਆਪਣੇ ਮਾਂ-ਪਿਓ ਤੇ ਭੈਣ ਨਾਲ ਕੀਤੀ, ਜੇ ਕੱਲ੍ਹ ਨੂੰ ਤੇਰੇ ਪੁੱਤ ਨੇ ਵੀ ਇਹੀ ਕੀਤੀ ਤਾਂ ਫਿਰ ਕੀ ਕਰੇਗਾ? ਇਹੀ ਸੱਚ ਮੈਂ ਇਸ ਨੂੰ ਕਿਹਾ ਤਾਂ ਇਹ ਮੈਨੂੰ ਪਾਗਲ ਦੱਸਦਾ ਹੈ। ਹੁਣ ਤੂੰ ਹੀ ਦੱਸ ਬੇਟਾ, ਮੈਂ ਪਾਗਲ ਹਾਂ ਜਾਂ ਇਹ ਪਾਗਲ ਹਨ, ਜਿਨ੍ਹਾਂ ਨੇ ਮਾਂ-ਪਿਓ ਦੀ ਸੰਘੀ ਘੁੱਟ ਰੱਖੀ ਹੈ? ਵੈਸੇ ਹਾਂ ਤਾਂ ਮੈਂ ਪਾਗਲ ਹੀ, ਜੋ ਇੰਨੇ ਸਾਲ ਇਹਨਾਂ ਦੇ ਜ਼ੁਲਮ ਦੇਖਦਾ ਆਇਆ। ਜੇ ਚੁੱਪ ਰਿਹਾ, ਜੇ ਸੱਚ ਬੋਲਣਾ ਪਾਗਲਪਣ ਹੈ ਤਾਂ ਤੂੰ ਮੇਰੇ ਇੱਕ ਟੀਕਾ ਹੋਰ ਲਾ ਦੇ। ਨਹੀਂ ਅੰਕਲ, ਤੁਸੀਂ ਬਿਲਕੁਲ ਠੀਕ ਹੋ, ਤੁਸੀਂ ਸੱਚੇ ਹੋ। ਅੰਕਲ, ਮੈਨੂੰ ਮੇਰੇ 'ਤੇ ਸ਼ਰਮ ਆਉਂਦੀ ਹੈ ਕਿ ਮੈਂ ਵੀ ਤੁਹਾਨੂੰ ਪਾਗਲ ਸਮਝਦੀ ਰਹੀ। ਮੇਰੀਆਂ ਅੱਖਾਂ ਤੋਂ ਪਰਲ-ਪਰਲ ਹੰਝੂ ਡਿੱਗਣ ਲੱਗੇ। ਮੈਨੂੰ ਲੱਗਿਆ ਅੰਕਲ ਤਾਂ ਪਾਗਲ ਨਹੀਂ ਹਨ, ਪਰ ਮੈਂ ਜ਼ਰੂਰ ਪਾਗਲ ਸੀ ਜੋ ਇਹਨਾਂ ਨੂੰ ਪਾਗਲ ਸਮਝ ਕੇ ਰੋਜ਼ ਨਸ਼ੇ ਦੇ ਟੀਕੇ ਲਾਉਂਦੀ ਰਹੀ।
ਮੈਂ ਬਿਨਾਂ ਟੀਕਾ ਲਾਏ ਹੀ ਅਣਖਾਧੀ ਰੋਟੀ ਵਾਲਾ ਆਪਣਾ ਟੀਫਨ ਚੁੱਕ ਕੇ ਸਦਾ ਲਈ ਉਸ ਹਸਪਤਾਲ 'ਚੋਂ ਬਾਹਰ ਆ ਗਈ, ਜਿੱਥੇ ਇੰਨੇ ਸਮਝਦਾਰ ਲੋਕ ਪਾਗਲਾਂ ਦੇ ਬੈੱਡ 'ਤੇ ਪਾਗਲ ਬਣੇ ਪਏ ਹਨ ਤੇ ਅਸਲ ਪਾਗਲ ਮਿਜ਼ਾਜ ਪੁਰਸੀ ਕਦੇ ਨਜ਼ਰ ਨਹੀਂ ਆਉਂਦੇ ਅਤੇ ਲੋਕਾਂ 'ਚ ਸਿਆਣੇ ਸਮਝਦਾਰ ਹੋਣ ਦਾ ਦਾਅਵਾ ਕਰਦੇ ਹਨ। ਤੁਸੀਂ ਵੀ ਇਹ ਕਹਾਣੀ ਸੁਣੀ, ਇਸ ਬਾਰੇ ਜ਼ਰੂਰ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੁਸੀਂ ਵੀ ਆਪਣੇ ਆਲੇ ਦੁਆਲੇ ਇਹੋ ਜਿਹੇ ਲੋਕ ਬਹੁਤ ਦੇਖੇ ਹੋਣਗੇ, ਇਸ ਬਾਰੇ ਵੱਧ ਤੋਂ ਵੱਧ ਕਮੈਂਟ ਕਰਕੇ ਦੱਸਣਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।